ਮਾਂ ਦੀਆਂ ਅੱਖਾਂ। ਇੱਕ ਪਿੰਡ ਦੀ ਮਾਂ ਜੱਗੋ, ਜੋ ਆਪਣਾ ਸਭ ਕੁਝ ਆਪਣੇ ਇਕਲੌਤੇ ਪੁੱਤ ਸਿਮਰਨਜੀਤ ਲਈ ਕਰਦੀ। ਪਤੀ ਕਈ ਸਾਲ ਪਹਿਲਾਂ ਮਰ ਗਿਆ। ਉਹ ਖੇਤਾਂ ਵਿੱਚ ਮਜ਼ਦੂਰੀ ਕਰਦੀ, ਦਿਨ ਰਾਤ ਬਚਤ ਕਰਦੀ। ਹਰ ਰੋਜ਼ ਰੱਬ ਅੱਗੇ ਇੱਕੋ ਅਰਦਾਸ ਕਰਦੀ, ਮੇਰਾ ਪੁੱਤ ਵੱਡਾ ਹੋਵੇ, ਪੜ੍ਹ ਲਏ, ਕਿਸੇ ਤੋਂ ਨਾ ਹਾਰੇ। ਪੁੱਤ ਦੀ ਸਫਲਤਾ। ਸਿਮਰਨਜੀਤ ਨੇ ਪੜ੍ਹਾਈ ਵਿੱਚ ਨਾਮ ਕਮਾਇਆ। ਸਕੂਲ ਤੋਂ ਬਾਅਦ ਫਿਰ ਯੂਨੀਵਰਸਿਟੀ ਪੜ੍ਹਾਈ ਕੀਤੀ। ਫਿਰ ਇੱਕ ਵਧੀਆ ਨੌਕਰੀ ਮਿਲ ਗਈ। ਮਾਂ ਨੇ ਆਪਣੇ ਗਹਿਣੇ ਵੇਚ ਕੇ ਪੁੱਤ ਦੀ ਫੀਸ ਭਰੀ। ਜੱਗੋ ਹਰ ਕਿਸੇ ਨੂੰ ਆਖਦੀ, ਮੇਰਾ ਪੁੱਤ ਬਹੁਤ ਚੰਗਾ ਹੈ, ਉਹ ਮੈਨੂੰ ਕਦੇ ਨਹੀਂ ਛੱਡੇਗਾ। ਸ਼ਹਿਰ ਦੀ ਜ਼ਿੰਦਗੀ ਤੇ ਦੂਰੀ। ਸਿਮਰਨਜੀਤ ਨੇ ਸ਼ਹਿਰ ਵਿੱਚ ਘਰ ਲੈ ਲਿਆ। ਮਾਂ ਨੂੰ ਕਹਿੰਦਾ, ਤੂੰ ਪਿੰਡ 'ਚ ਹੀ ਠੀਕ ਏ, ਇੱਥੇ ਤੇਰੇ ਵਰਗੇ ਬਜ਼ੁਰਗ ਨਹੀਂ ਰਹਿੰਦੇ। ਜੱਗੋ ਚੁੱਪ ਰਹਿ ਜਾਂਦੀ। ਉਹ ਹਰ ਰੋਜ਼ ਪੁੱਤ ਦੀ ਰਾਹ ਤੱਕਦੀ, ਪਰ ਕਦੇ ਪੁੱਤ ਦੀ ਕਾਲ ਨਹੀਂ ਆਉਂਦੀ। ਵਿਆਹ ਤੋਂ ਬਾਅਦ ਸਿਮਰਨਜੀਤ ਦਾ ਵਿਆਹ ਹੋ ਜਾਂਦਾ ਹੈ ਸ਼ਹਿਰ ਦੀ ਇੱਕ ਅਮੀਰ ਕੁੜੀ ਨਾਲ। ਨਵੀਂ ਕੁੜੀ ਮਾਂ ਨੂੰ ਗਵਾਰ, ਜਾਹਿਲ ਆਖਦੀ। ਸਿਮਰਨਜੀਤ ਆਪਣੀ ਮਾਂ ਨੂੰ ਕਹਿੰਦਾ ਹੈ, ਤੂੰ ਆਉਣ ਤੋਂ ਪਹਿਲਾਂ ਦੱਸਿਆ ਕਰ, ਸਾਫ਼ ਕੱਪੜੇ ਪਾ ਲਿਆ ਕਰ। ਇੱਕ ਦਿਨ ਬਹੂ ਕਹਿੰਦੀ, ਇਹ ਮਾਂ ਇੱਥੇ ਨਾ ਆਇਆ ਕਰੇ। ਪੁੱਤ ਨੇ ਕਿਹਾ, ਮਾਂ, ਹੁਣ ਤੂੰ ਆਪਣੇ ਘਰ ਰਹੀਂ, ਮੈਨੂੰ ਆਪਣੇ ਘਰ 'ਚ ਪਰੇਸ਼ਾਨ ਨਾ ਕਰ। ਅਖੀਰ ਦੀ ਆਸ। ਜੱਗੋ ਹੁਣ ਟੁੱਟ ਗਈ ਸੀ। ਘਰ ਵਿੱਚ ਇਕੱਲੀ ਖੇਤਾਂ ਵਿੱਚ ਕੰਮ ਕਰਦੀ। ਇੱਕ ਦਿਨ ਬਿਮਾਰ ਹੋ ਗਈ। ਵਾਰ-ਵਾਰ ਪੁੱਤ ਨੂੰ ਕਾਲ ਕੀਤੀ, ਪਰ ਕੋਈ ਜਵਾਬ ਨਾ ਆਇਆ। ਅਖੀਰਕਾਰ ਮਾਂ ਆਪਣੇ ਪੁੱਤ ਨੂੰ ਯਾਦ ਕਰਦੀ ਅਤੇ ਕਹਿੰਦੀ ਕਿ ਪੁੱਤ, ਹੁਣ ਤੂੰ ਵੀ ਪਰਾਇਆ ਹੋ ਗਿਆ ਏਂ। ਅੱਖਾਂ ਜੋ ਰਾਹ ਤੱਕਦੀਆਂ ਸੀ, ਅੱਜ ਠੰਡੀਆਂ ਹੋ ਗਈਆਂ, ਪਰ ਪੁੱਤ ਤਾਂ ਅਜੇ ਵੀ ਰੰਗੀਨ ਜ਼ਿੰਦਗੀ ਵਿੱਚ ਹੀ ਮਸਤ ਸੀ।